ਇਤਿਹਾਸ ਦੇ ਪੰਨਿਆਂ ਦੇ ਵਿੱਚ ਜਦੋਂ ਵੀ ਮਹਾਨ ਸ਼ਹਾਦਤਾਂ ਦਾ ਜ਼ਿਕਰ ਆਉਂਦਾ ਹੈ ਤਾਂ ਇਸ ਦੀ ਸ਼ੁਰੂਆਤ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਗੁਜਰੀ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦਿਆਂ ਤੋਂ ਹੁੰਦੀ ਹੈ, ਜਿਸ ਦੇ ਮੱਦੇਨਜ਼ਰ ਸ਼ਹੀਦੀ ਦਿਵਸ ਨੂੰ ਸੋਗ ਵਜੋਂ ਮਨਾਇਆ ਜਾਂਦਾ ਹੈ। ਉੱਥੇ ਹੀ ਤੇਰਾਂ ਤੇਰਾਂ ਹੱਟੀ ਨੇ ਵੱਡੀ ਸਕਰੀਨ ਲਗਾ ਕੇ ਚਾਰ ਸਾਹਿਬਜ਼ਾਦਿਆਂ ਦੀ ਮੂਵੀ ਦਿਖਾਈ, ਜਿਸ ਨੂੰ ਦੇਖ ਮਹਿਲਾਵਾਂ ਤਿੱਪ-ਤਿੱਪ ਰੋਣ ਲੱਗੀਆਂ। ਪਿਛਲੇ ਪੰਜ ਸਾਲ ਤੋਂ ਧਾਰਮਿਕ ਤੇ ਸਮਾਜਿਕ ਸੇਵਾ ਕਰ ਰਹੀ jalandhar ਦੀ ਤੇਰਾਂ ਤੇਰਾਂ ਹੱਟੀ ਵੱਲੋਂ ਚੱਲ ਰਹੇ ਸ਼ਹੀਦੀ ਦਿਵਸ ਦੇ ਮੱਦੇਨਜ਼ਰ ਇੱਕ ਸੌ ਵੀਹ ਫੁੱਟੀ ਰੋਡ ਸਥਿਤ ਤੇਰਾਂ ਤੇਰਾਂ ਹੱਟੀ ਦੇ ਬਾਹਰ ਇੱਕ ਵੱਡੀ ਸਕਰੀਨ ਲਗਾ ਕੇ ਚਾਰ ਸਾਹਿਬਜ਼ਾਦਿਆਂ ਦੀ ਮੂਵੀ ਦਿਖਾਈ ਅਤੇ ਦੁੱਧ ਦਾ ਲੰਗਰ ਲਗਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਤੇਰਾਂ ਤੇਰਾਂ ਹੱਟੀ ਵੱਲੋਂ ਸਾਹਿਬਜ਼ਾਦਿਆਂ ਦੇ ਸੰਬੰਧ ਦੀ ਫਿਲਮ ਲਗਾਈ ਗਈ ਹੈ ਤੇ ਦੁੱਧ ਦੇ ਲੰਗਰ ਲਗਾਏ ਗਏ ਹਨ ਤੇ ਕੱਲ੍ਹ ਨੂੰ ਵੀ ਦੁੱਧ ਦੇ ਲੰਗਰ ਚੱਲਣਗੇ ਤੇ ਧਾਰਮਿਕ ਫਿਲਮ ਚੱਲੇਗੀ। ਇਹ ਦੋ ਦਿਨ ਦਾ ਉਪਰਾਲਾ ਤੇਰਾਂ ਤੇਰਾਂ ਹੱਟੀ ਵੱਲੋਂ ਕੀਤਾ ਗਿਆ ਹੈ। ਇੱਕ ਸੌ ਵੀਹ ਫੁੱਟੀ ਰੋਡ, ਤੇਰਾਂ ਤੇਰਾਂ ਹੱਟੀ। ਸਾਰੀ ਸੰਗਤ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਣ ਕੇ ਧਾਰਮਿਕ ਫਿਲਮਾਂ ਦੇਖੋ ਤੇ ਇਹਨਾਂ ਦੀ ਜੋ ਸਿੱਖਿਆ ਹੈ ਉਹ ਆਪਣੇ ਹਿਰਦਿਆਂ ਵਿੱਚ ਵਸਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸਵਿੰਦਰ ਸਿੰਘ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੋ ਪੰਥ ਲਈ ਸ਼ਹੀਦੀ ਛੋਟੇ ਸਾਹਿਬਜ਼ਾਦਿਆਂ ਨੇ ਦਿੱਤੀ ਹੈ, ਉਸ ਨੂੰ ਸਮਝਣ ਤੇ ਅਮਲ ਕਰਨ ਕਿ ਉਹਨਾਂ ਨੇ ਸ਼ਹੀਦੀ ਕਿਉਂ ਦਿੱਤੀ ਸੀ। Haqeeqat T V Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।